ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਸਵਾਰੇ ਸਤਸੰਗੀ ਜਨੋ, ਭਾਗਾਂ ਵਾਲੇ ਉਹ ਜੋ ਸਾਹਿਬਾਂ ਨੇ ਆਪਣੀ ਰਹਿਮਤ ਬਖਸ਼ਿਸ਼ ਕਿਰਪਾ ਕਰਕੇ ਗੁਰੂ ਦੀ ਗੋਦ ਅੰਦਰ ਬੈਠਣ ਦਾ ਸੁਭਾਗ ਸਮਾਂ ਬਖਸ਼ਿਆ ਹੈ। ਜੋ ਲੜੀਵਾਰ ਗੁਰੂ ਸ਼ਬਦ ਵਿਚਾਰ ਚੱਲ ਰਹੀ ਹੈ, ਤਿਸ ਲੜੀ ਤਹਿਤ ਅੱਜ ਦਾ ਸ਼ਬਦ ਗਉੜੀ ਰਾਗ ਅੰਦਰ ਧੰਨ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਸੌ ਅੱਠ ਤੇ ਸੁਭਾਇਮਾਨ ਹੈ। ਸਾਹਿਬ ਜੀ ਕਿਰਪਾ ਕਰਦੇ ਕਹਿਣ ਲੱਗੇ, ਦਇਆ ਮਇਆ ਕਰ ਪ੍ਰਾਣ ਪਤ ਮੋਰੇ, ਮੋਹਿ ਅਨਾਥ ਸ਼ਰਨ ਪ੍ਰਭ ਤੋਰੀ। ਕਹਿਣਗੇ ਪ੍ਰਾਣਾਂ ਦੇ ਆਸਰੇ, ਪ੍ਰਾਣਾਂ ਦੇ ਪਤੀ, ਇਹ ਜਿੰਦ ਦੇ ਮਾਲਕ ਅਕਾਲ ਪੁਰਖ ਵਾਹਿਗੁਰੂ ਜੀ, ਮੇਰੇ ਤੇ ਦਇਆ ਕਰੋ, ਮੇਰੇ ਤੇ ਬਖਸ਼ਿਸ਼ ਕਰੋ, ਮੈਂ ਅਨਾਥ ਹਾਂ, ਤੁਹਾਡੀ ਸ਼ਰਨ ਵਿੱਚ ਆਇਆ ਹਾਂ। ਕਈ ਵਾਰ ਬੰਦੇ ਨੂੰ ਬੜਾ ਮਾਣ ਹੁੰਦਾ ਹੈ ਕਿ ਮੇਰਾ ਬਹੁਤ ਵੱਡਾ ਕੁੰਬਾ ਹੈ, ਪਰਿਵਾਰ ਹੈ, ਕੁਟੰਬ ਹੈ, ਮੈਨੂੰ ਬਹੁਤ ਸਾਰੇ ਲੋਕ ਜਾਣਨ ਵਾਲੇ ਨੇ, ਮੇਰੇ ਬਹੁਤ ਸਾਰੇ ਮਿੱਤਰ ਹਨ, ਮੇਰੀ ਸੰਤਾਨ ਹੈ ਜਾਂ ਮੇਰਾ ਪਿਤਾ ਹੈ, ਮੇਰੀ ਮਾਤਾ ਹੈ। ਪਰ ਜਦੋਂ ਬੰਦਾ ਇਹ ਕਹਿੰਦਾ ਮੈਂ ਅਨਾਥ, ਪਰ ਮੇਰਾ ਕੋਈ ਵੀ ਸਹਾਰਾ ਨਹੀਂ ਹੈ ਮਹਾਰਾਜ ਜੀ। ਵੈਸੇ ਨਾਥ ਦਾ ਭਾਵ ਹੁੰਦਾ ਖਸਮ, ਮਾਲਕ। ਮਹਾਰਾਜ ਮੇਰਾ ਕੋਈ ਮਾਲਕ ਨਹੀਂ, ਕੋਈ ਮੇਰਾ ਸਹਾਰਾ ਨਹੀਂ, ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ। ਅੰਧ ਕੂਪ ਮੈਂ ਹਾਥ ਦੇ ਰਾਖੋ, ਕਛੂ ਸਿਆਣਪ ਉਕਤ ਨਾ ਮੋਰੀ। ਕਹਿੰਦੇ ਸੰਸਾਰ ਇੱਕ ਹਨੇਰੇ ਖੂਹ ਵਰਗਾ ਹੈ ਤੇ ਮਹਾਰਾਜ ਜੀ ਆਪਣਾ ਹੱਥ ਦੇ ਕੇ ਮੈਨੂੰ ਇਸ ਖੂਹ ਵਿੱਚੋਂ ਬਾਹਰ ਕੱਢ ਦਿਓ। ਆਪਾਂ ਪੜ੍ਹਦੇ ਹਾਂ ਨਾ, ਸਾਹਿਬ ਜੀ ਕਹਿਣ ਲੱਗੇ, ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸੰਸਾਰ ਇੱਕ ਅਗਿਆਨਤਾ ਦਾ ਸਾਗਰ ਹੈ, ਪਰ ਸਾਹਿਬ ਜੀ ਕਹਿਣ ਲੱਗੇ ਉਹੀ ਤਰੇਗਾ, ਉਹੀ ਸਾਗਰ ਨੂੰ ਪਾਰ ਹੋਵੇਗਾ, ਉਹੀ ਇਸ ਅਗਿਆਨਤਾ ਚੋਂ ਨਿਕਲ ਕੇ ਗਿਆਨਤਾ ਵਿੱਚ ਆਵੇਗਾ, ਗਿਆਨਵਾਨ ਬਣੇਗਾ ਜਿਹੜਾ ਉਸ ਰੱਬ ਦੀ ਸ਼ਰਨ ਚ ਆਏਗਾ। ਤੇ ਸਾਹਿਬ ਕਹਿੰਦੇ ਅੰਧ ਕੂਪ ਮੈਂ ਹਾਥ ਦੇ ਰਾਖੋ, ਮਹਾਰਾਜ ਆਪਣਾ ਹੱਥ ਦੇ ਕੇ ਮੈਨੂੰ ਬਚਾ ਲਓ, ਕਿਉਂਕਿ ਕਛੂ ਸਿਆਣਪ ਉਕਤ ਨਾ ਮੋਰੀ। ਇੱਥੇ ਮੇਰੀ ਆਪਣੇ ਕੋਈ ਚਲਾਕੀ, ਕੋਈ ਮੇਰੀ ਸਿਆਣਪ ਬਿਲਕੁਲ ਕੰਮ ਨਹੀਂ ਕਰਦੀ। ਜਦੋਂ ਬੰਦਾ ਇਹ ਪੂਰਨ ਸਮਰਪਣ ਗੁਰੂ ਅੱਗੇ ਕਰਦਾ ਨਾ, ਪ੍ਰਮਾਤਮਾ ਜੀ ਕਿ ਪ੍ਰਭੂ ਡੋਰੀ ਹਾਥ ਤੁਮਾਰੇ, ਹੁਣ ਤੁਹਾਡੇ ਹੱਥ ਵਿੱਚ ਸਭ ਕੁਝ ਹੈ, ਮੇਰੇ ਹੱਥ ਕੁਝ ਵੀ ਨਹੀਂ ਹੈ। ਰਹਾਉ ਕਰਨ ਕਰਾਵਣ ਸਭ ਕੁਛ ਤੁਮ ਹੀ, ਕਹਿੰਦੇ ਸਾਰੇ ਜੀਵਾਂ 'ਚ ਤੁਸੀਂ ਬੈਠੇ, ਜੋ ਵੀ ਸੰਸਾਰ ਕੰਮ ਕਰ ਰਹੇ ਆ, ਇਹ ਤੁਸੀਂ ਕਰਨ ਵਾਲੇ ਤੁਸੀਂ ਹੋ। ਕਰਾਵਨ ਤੇ ਜੀਵਾਂ ਪਾਸੋਂ ਆਪਣਾ ਹੁਕਮ ਚਲਾ ਰਹੇ ਹੋ, ਆਪਣੇ ਹੁਕਮ ਅਨੁਸਾਰ ਜੀਵਾਂ ਤੋਂ ਕੰਮ ਕਰਵਾਉਣ ਵਾਲੇ ਤੁਸੀਂ ਹੋ। ਤੁਮ ਹੀ ਸਮਰੱਥ ਨਾਹੀ ਅਨਹੋਰੀ, ਕਰਨ ਕਰਾਵਣ ਸਭ ਕਿਛ ਤੁਮ ਹੀ। ਸਭ ਕੁਝ ਕਰਨ ਕਰਨ ਵਾਲੇ ਤੁਸੀਂ ਹੋ। ਤੁਮ ਸਮਰੱਥ ਨਾਹੀ ਅਨਹੋਰੀ, ਸਮਰੱਥ ਭਾਵ ਤਾਕਤ ਵਾਲਾ, ਸਰਬ ਕਲਾ ਸਮਰੱਥ ਤੁਸੀਂ ਹੋ। ਨਾਹੀ ਅਨਹੋਰੀ, ਕੋਈ ਹੋਰ ਨਹੀਂ ਹੈ ਪਰ ਜਿਸ ਵਿੱਚ ਇਤਨੀ ਤਾਕਤ ਹੋਵੇ ਸੰਸਾਰ ਦੇ ਜੀਵਾਂ ਨੂੰ ਆਪਣੇ ਹੁਕਮ ਅਨੁਸਾਰ ਚਲਾ ਸਕਦਾ ਹੋਵੇ, ਕਿਉਂਕਿ ਸੰਸਾਰ ਦਾ ਹਰ ਇੱਕ ਇਨਸਾਨ, ਹਰ ਇੱਕ ਜੀਵ ਜੰਤੂ ਉਸ ਰੱਬ ਦੀ ਰਜ਼ਾ ਅਨੁਸਾਰ ਤੁਰਦਾ ਹੈ। ਕਈ ਵਾਰ ਬੰਦਾ ਭਾਵੇਂ ਕਹੇ ਮੈਂ ਰੱਬ ਦਾ ਹੁਕਮ ਮੰਨਦਾ ਹੀ ਨਹੀਂ, ਮੈਂ ਰੱਬ ਨੂੰ ਮੰਨਦਾ ਨਹੀਂ, ਪਰ ਫਿਰ ਵੀ ਰੱਬ ਅਨੁਸਾਰ ਹੀ ਤੁਰ ਰਹੇ ਆ। ਜਿਹੜਾ ਕਹੇ ਮੈਂ ਰੱਬ ਨੂੰ ਮੰਨਦਾ ਹੀ ਨਹੀਂ, ਫਿਰ ਉਹ ਬੁੱਢਾ ਹੋਵੇ ਹੀ ਨਾ, ਜਵਾਨ ਹੀ ਰਵੇ ਹਮੇਸ਼ਾ। ਉਹਦੇ ਹੁਕਮ ਵਿੱਚ ਬਚਪਨ ਆਇਆ, ਜਵਾਨੀ ਆਈ, ਬੁਢੇਪਾ ਆਇਆ, ਮੌਤ ਹੋ ਜਾਏਗੀ। ਉਹਦੇ ਹੁਕਮ ਵਿੱਚ ਦੁੱਖ ਵੀ ਆਉਂਦੇ ਨੇ, ਸੁੱਖ ਵੀ ਆਉਂਦੇ ਨੇ। ਕਹਿੰਦੇ ਸਾਰੇ ਸੰਸਾਰ ਵਿੱਚ ਜੋ ਕਰਨ ਵਾਲੇ ਤੁਸੀਂ ਹੋ। ਤੁਮਰੀ ਗਤ ਮਿਤ ਤੁਮ ਹੀ ਜਾਨੀ, ਸੇ ਸੇਵਕ ਜਿਨ ਭਾਗ ਮਥੋਰੀ। ਤੁਹਾ ਤੁਮਰੀ ਗਤ ਮਿਤ, ਤੁਹਾਡੀ ਅਵਸਥਾ ਕਿੰਨੀ ਵੱਡੀ ਹੈ। ਮਿਤ ਭਾਵ ਅੰਦਾਜ਼ਾ, ਕੋਈ ਅੰਦਾਜ਼ਾ ਨਹੀਂ ਲਾ ਸਕਦਾ ਤੁਸੀਂ ਕਿੰਨੇ ਕੁ ਵੱਡੇ ਹੋ। ਅਸੀਂ ਕਿਸੇ ਬਾਰੇ ਅੰਦਾਜ਼ਾ ਲਾ ਸਕਦੇ ਹਾਂ ਨਾ ਕਿ ਬੰਦਾ ਇੰਨਾ ਧਨਾਢ ਹੈ, ਇਹਦੀ ਇੰਨੀ ਉਮਰ ਹੋ ਗਈ ਹੋਏਗੀ, ਇੰਨਾ ਇਹਦਾ ਪਰਿਵਾਰ ਹੈ, ਇੰਨੀ ਪ੍ਰਾਪਰਟੀ ਇਹਦੇ ਕੋਲ ਹੈ। ਪਰ ਰੱਬ ਬਾਰੇ ਮਿੱਤ ਨਹੀਂ ਲਾਈ ਜਾਵੇ ਰੱਬ ਦਾ ਕਿੰਨਾ ਵੱਡਾ ਪਰਿਵਾਰ ਹੈ, ਕਿੰਨਾ ਉਹਦਾ ਪਸਾਰਾ ਹੈ। ਕਹਿੰਦੇ ਇਹ ਕੋਈ ਵੀ ਜਾਣ ਨਹੀਂ ਸਕਦਾ, ਇਹ ਤੁਸੀਂ ਆਪ ਜਾਣਦੇ ਹੋ। ਸੇ ਸੇਵਕ ਜਿਨ ਭਾਗ ਮਥੋਰੀ, ਜਿਨ੍ਹਾਂ ਮਨੁੱਖਾਂ ਦੇ ਚੰਗੇ ਭਾਗ ਨੇ, ਉਹ ਤੁਹਾਡੇ ਫਿਰ ਸੇਵਕ ਬਣ ਜਾਂਦੇ, ਤੁਹਾਡੀ ਸੇਵਾ ਭਗਤੀ ਕਰਨ ਕਰਕੇ ਤੁਹਾਡੇ ਸੇਵਕ ਬਣ ਗਏ। ਆਪਣੇ ਸੇਵਕ ਸੰਗ ਤੁਮ ਪ੍ਰਭ ਰਾਤੇ, ਓਤ ਪੋਤ ਭਗਤਨ ਸੰਗ ਜੋਰੀ। ਤੁਸੀਂ ਹਮੇਸ਼ਾ ਆਪਣੇ ਗੁਰਮੁਖਾਂ ਸੇਵਕਾਂ ਦੇ ਨਾਲ ਰਹਿੰਦੇ ਹੋ ਤੇ ਤੁਹਾਡੇ ਸੇਵਕ ਤੁਹਾਡੇ ਹਮੇਸ਼ਾ ਵਿੱਚ ਹਮੇਸ਼ਾ ਰੱਤੇ ਰਹਿੰਦੇ, ਤੁਹਾਡੇ ਨਾਮ ਹੀ ਰੰਗੇ ਰਹਿੰਦੇ ਨੇ। ਕਹਿੰਦੇ ਇਉਂ ਤੁਹਾਡੇ ਵਿੱਚ ਭਗਤ ਜੋ ਮਿਲੇ ਰਹਿੰਦੇ ਹਨ ਜਿਵੇਂ ਓਤ ਪੋਤ ਭਗਤਨ ਸੰਗ ਜੋਰੀ, ਜਿਵੇਂ ਤਾਣਾ ਪੇਟਾ ਹੁੰਦਾ। ਤੁਸੀਂ ਕੱਪੜਾ ਵੇਖਦੇ ਆ ਨਾ, ਕੁਝ ਲਾਈਨਾਂ ਧਾਗੇ ਦੀ ਇਸ ਤਰ੍ਹਾਂ ਚੱਲਦੀਆਂ ਕਿ ਇਸ ਤਰ੍ਹਾਂ ਚੱਲਦੀਆਂ ਨੇ, ਉਹਨੂੰ ਤਾਣਾ ਤੇ ਪੇਟਾ ਕਹਿੰਦੇ ਆ। ਕਹਿੰਦੇ ਜਿਵੇਂ ਉਹ ਆਪਸ ਵਿੱਚ ਮਿਲ ਜਾਂਦੇ ਹਨ, ਜਦੋਂ ਕੱਪੜਾ ਪਾੜੋਗੇ ਤੇ ਧਾਗਾ ਛੁੱਟੇਗਾ ਨਹੀਂ, ਧਾਗਾ ਟੁੱਟ ਜਾਏਗਾ, ਧਾਗੇ ਟੁੱਟਣਗੇ, ਤਾਣਾ ਪੇ ਟੁੱਟੇਗਾ, ਪਰ ਵਿੱਚੋਂ ਇੱਕ ਦੂਜੇ ਛੱਡਦੇ ਨਹੀਂ। ਕਹਿੰਦੇ ਇਸ ਤਰ੍ਹਾਂ ਜਿਹੜੇ ਰੱਬ ਵਿੱਚ ਜੁੜੇ ਹੋਏ ਬੰਦੇ ਨੇ, ਸਰੀਰ ਤਾਂ ਖਤਮ ਹੋ ਜਾਏਗਾ, ਪਰ ਜੋ ਰੱਬ ਨਾਲ ਪ੍ਰੀਤ ਬਣਾਈ ਹੋਈ ਹੈ ਉਹ ਟੁੱਟੇਗੀ ਨਹੀਂ, ਦੁਨੀਆ ਦੀ ਕੋਈ ਤਾਕਤ ਤੋੜ ਨਹੀਂ ਸਕੇਗੀ। ਤੇ ਸਾਹਿਬ ਜੀ ਕਹਿਣ ਲੱਗੇ, ਪ੍ਰਿਓ ਪ੍ਰਿਓ ਨਾਮ ਤੇਰਾ ਦਰਸ਼ਨ ਚਾਹੈ, ਜੈਸੇ ਦ੍ਰਿਸ਼ਟ ਉਹ ਚੰਦ ਚਕੋਰੀ। ਜਦੋਂ ਰਾਤ ਹੁੰਦੀ ਹੈ, ਤਾਂ ਚਕੋਰ ਇੱਕ ਐਸਾ ਜਾਨਵਰ ਹੈ ਜਿਹੜਾ ਸਾਰੀ ਰਾਤ ਚੰਨ ਨੂੰ ਵੇਖਦਾ ਰਹਿੰਦਾ, ਸਾਰੀ ਰਾਤ ਚੰਨ ਨੂੰ ਵੇਖੀ ਜਾਏਗਾ। ਕਹਿੰਦੇ ਉਸ ਦਾ ਤੁਹਾਡੇ ਸੇਵਕਾਂ ਦਾ ਪਿਆਰ ਪ੍ਰਮਾਤਮਾ ਜੀ ਇਉਂ ਹੈ ਕਿ ਜਿਵੇਂ ਚਕੋਰ ਦਾ ਚੰਨ ਨਾਲ ਪਿਆਰ ਹੈ, ਤੇ ਤੁਹਾਡੇ ਸੇਵਕ ਪ੍ਰਿਉ ਪ੍ਰਿਉ ਨਾਮ ਤੇਰਾ ਦਰਸ਼ਨ ਚਾਹੈ, ਤੈਨੂੰ ਪਿਆਰਾ ਪਿਆਰਾ ਕਹੀ ਜਾਂਦੇ ਨੇ, ਹਮੇਸ਼ਾ ਤੈਨੂੰ ਪਿਆਰਾ ਕਹੀ ਜਾਂਦੇ ਨੇ, ਪਿਆਰੇ ਕਿੱਥੇ ਹੈ ਤੂੰ, ਮੈਂ ਤੈਨੂੰ ਮਿਲਣਾ ਚਾਹੁੰਦਾ। ਉਹਨੂੰ ਪਿਆਰਾ ਪਿਆਰਾ ਕਰਕੇ ਯਾਦ ਕਰਦੇ ਹਨ ਤੇ ਦਰਸ਼ਨ ਚਾਹੇ, ਇੱਕੋ ਇੱਕ ਤਾਂਘ ਉਹਦੇ ਉਹਨਾਂ ਅੰਦਰ ਕਿ ਰੱਬ ਜੀ ਤੁਹਾਡਾ ਦੀਦਾਰ ਦਰਸ਼ਨ ਹੋ ਜਾਏ। ਰਾਮ ਸੰਤ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲਾਖ ਕਰੋਰੀ। ਕਹਿੰਦੇ ਰੱਬ ਵਿੱਚ ਤੇ ਰੱਬ ਦੇ ਸੰਤ ਜਨ ਸੇਵਕ ਵਿੱਚ ਕੋਈ ਫਰਕ ਨਹੀਂ ਹੁੰਦਾ। ਰੱਬ ਦੇ ਭਗਤ ਵਿੱਚ ਤੇ ਰੱਬ ਵਿੱਚ ਅੰਤਰ ਨਹੀਂ ਰਹਿੰਦਾ, ਉਹ ਇੱਕੋ ਜਿਹੇ ਹੋ ਜਾਂਦੇ ਨੇ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਦ ਦੇਖਾਂ ਤਾਂ ਤੂੰ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਰੱਬ ਦੇ ਸੇਵਕ ਵਿੱਚ ਤੇ ਰੱਬ ਵਿੱਚ ਅੰਤਰ ਰਹਿੰਦਾ ਨਹੀਂ, ਪਰ ਕਹਿੰਦੇ ਇੱਕ ਕੋਈ ਵਿਰਲਾ ਹੀ ਐਸਾ ਸੇਵਕ ਹੁੰਦਾ ਹੈ ਜਿਹੜਾ ਲੱਖਾਂ ਕਰੋੜਾਂ ਵਿੱਚ ਐਸਾ ਹੁੰਦਾ ਰੱਬ ਨਾਲ ਮਿਲਿਆ ਹੁੰਦਾ, ਜੋ ਰੱਬ ਵਰਗਾ ਹੀ ਹੋ ਜਾਂਦਾ ਹੋਵੇ। ਜਾ ਕੈ ਹੀਐ ਪ੍ਰਗਟ ਪ੍ਰਭ ਹੋਵਾ, ਅਨਦਿਨ ਕੀਰਤਨ ਰਸਨ ਰਮੋਰੀ। ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਪ੍ਰਗਟ ਹੋ ਗਿਆ, ਜਿਨ੍ਹਾਂ ਦੇ ਹਿਰਦੇ ਵਿੱਚ ਰੱਬ ਦੇ ਗੁਣ ਆ ਕੇ ਵਸ ਗਏ, ਜਿਨ੍ਹਾਂ ਦੇ ਹਿਰਦੇ ਵਿੱਚ ਰੱਬ ਦੀ ਯਾਦ ਸਿਮਰਨ ਆ ਗਿਆ, ਕਹਿੰਦੇ ਅਨਦਿਨ ਕੀਰਤਨ, ਉਹ ਲਗਾਤਾਰ ਰੱਬ ਦੀ ਕੀਰਤੀ ਕਰਦੇ ਨੇ। ਰਸਨ ਰਮੋਰੀ, ਹਮੇਸ਼ਾ ਉਸ ਰਮੇ ਹੋਏ ਪ੍ਰਮਾਤਮਾ ਨੂੰ ਆਪਣੀ ਜ਼ੁਬਾਨ ਨਾਲ ਜਪਦੇ ਰਹਿੰਦੇ ਹਨ। ਤੁਮ ਸਮਰੱਥ ਅਪਾਰ ਅਤ ਉੱਚੇ, ਸੁਖ ਦਾਤੇ ਪ੍ਰਭ ਪ੍ਰਾਨ ਅਧੋਰੀ। ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਸਮਰੱਥ, ਤੂੰ ਤਾਕਤਾਂ ਵਾਲਾ, ਸਰਬ ਕਲਾ ਸਮਰੱਥ ਹੈ, ਅਪਾਰ ਬੇਅੰਤ ਹੈ, ਅਤ ਉੱਚਾ ਬਹੁਤ ਉੱਚਾ ਹੈ, ਸੁਖ ਦਾਤੇ ਸੁੱਖਾਂ ਦਾਤਾ ਹੈ, ਪ੍ਰਾਨ ਅਧੋਰੀ, ਤੂੰ ਪ੍ਰਾਣਾਂ ਦਾ ਆਸਰਾ ਹੈ। ਜਿਹੜੇ ਸਾਡੇ ਸਵਾਸ ਚੱਲ ਰਹੇ ਨੇ, ਅਸੀਂ ਤੁਰਦੇ ਫਿਰਦੇ ਹਾਂ, ਖਾਂਦੇ ਪੀਂਦੇ, ਤੁਰ ਬੋਲਦੇ ਹਾਂ, ਇਹ ਸਭ ਕੌਣ ਚਲਾ ਰਿਹਾ? ਸਵਾਸਾਂ ਕਰਕੇ। ਜੇ ਸਾਹ ਬੰਦ ਹੋ ਗਏ, ਬੰਦਾ ਬੋਲਣਾ ਬੰਦ, ਸੁਣਨਾ ਬੰਦ ਹੋ ਜਾਂਦਾ। ਤੇ ਇਹਨਾਂ ਸਵਾਸਾਂ ਦਾ ਆਸਰਾ ਕੌਣ ਹੈ? ਕਹਿੰਦੇ ਅਕਾਲ ਪੁਰਖ ਵਾਹਿਗੁਰੂ ਤੂੰ ਹੈ। ਨਾਨਕ ਕੋ ਪ੍ਰਭ ਕੀਜੈ ਕਿਰਪਾ, ਉਣ ਸੰਤਨ ਕੈ ਸੰਗ ਸੰਗੋਰੀ। ਹੁਣ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਵਾਹਿਗੁਰੂ ਜੀ, ਹੇ ਨਾਨਕ ਆਖ ਭਈ ਨਾਨਕ ਕੋ ਪ੍ਰਭ ਕੀਜੈ ਕਿ ਨਾਨਕ ਤੇ ਕਿਰਪਾ ਕਰੇ। ਮੈਂ ਤੁਹਾਡਾ ਸੇਵਕ ਹਾਂ, ਮੈਂ ਅਰਦਾਸ ਕਰਦਾ ਹਾਂ ਵਾਹਿਗੁਰੂ ਜੀ, ਨਾਨਕ ਕੋ ਪ੍ਰਭ ਕੀਜੈ ਕਿਰਪਾ, ਮੇਰੇ ਤੇ ਕਿਰਪਾ ਕਰੋ। ਉਨ ਸੰਤਨ ਕੈ, ਜਿਨ੍ਹਾਂ ਸੰਤ ਜਨਾਂ ਨੇ ਪਿੱਛੇ ਗੱਲ ਕੀਤੀ ਹੈ ਕਿ ਜਿਹੜੇ ਹਮੇਸ਼ਾ ਰੱਬ ਨੂੰ ਧਿਆਉਂਦੇ ਹਨ, ਰੱਬ ਦੀ ਕਿਰਤੀ ਕਰਦੇ ਰਹਿੰਦੇ ਨੇ, ਕਹਿੰਦੇ ਕਿਤੇ ਐਸੇ ਗੁਰਮੁਖਾਂ ਦੀ ਸੰਗਤ ਮੈਨੂੰ ਮਿਲ ਜਾਏ। ਹਮੇਸ਼ਾ ਮੈਨੂੰ ਐਸੇ ਸੰਗਾਂ ਦੀ, ਸਤਸੰਗੀਆਂ ਦੀ, ਉਨ ਸੰਤਨ ਕੈ ਸੰਗ ਸੰਗੋਰੀ, ਉਹਨਾਂ ਦੀ ਸੰਗਤ ਪ੍ਰਾਪਤ ਹੋਵੇ। ਰੋਜ਼ ਪੜ੍ਹਦੇ ਆ ਨਾ, ਸਹੀ ਪਿਆਰੇ ਮੇਲ ਜਿਨ੍ਹਾਂ ਮੇਰੇ ਦਾ ਨਾਮ ਚਿਤਾਵੇ, ਮੈਨੂੰ ਉਹਨਾਂ ਦਾ ਮਿਲਾਪ ਹਾਸਲ ਹੋਵੇ ਜਿਨ੍ਹਾਂ ਦੀ ਸੰਗਤ ਦੀ ਪਰਮਾਤਮਾ ਤੇਰਾ ਮਿਲਾਪ, ਤੇਰੀ ਯਾਦ ਬਣੀ ਰਹੇ। ਸਤਿਗੁਰ ਕਿਰਪਾ ਕਰਨ, ਅਸੀਂ ਵੀ ਐਸੇ ਗੁਰਮੁਖਾਂ ਦੀ ਸੰਗਤ ਕਰੀਏ ਜਿਹੜੇ ਹਮੇਸ਼ਾ ਉਸ ਰੱਬ ਦਾ ਨਾਮ ਸਿਮਰਦੇ ਹੋਏਗਾ ਕਿ ਕਿ ਜੇ ਉਹ ਰੱਬ ਨਾਲ ਜੁੜੇ ਹੋਏ ਨੇ, ਸਾਨੂੰ ਵੀ ਜੋੜ ਦੇਣਗੇ। ਉਹ ਰੱਬ ਨਾਲ ਇੱਕਮਿਕ ਹੋ ਗਏ, ਸਾਨੂੰ ਵੀ ਇੱਕਮਿਕ ਕਰ ਦੇਣਗੇ। ਉਹਨਾਂ ਦਾ ਜੀਵਨ ਸਫਲ ਹੋਇਆ, ਸਾਡਾ ਵੀ ਸਫਲ ਹੋ ਜਾਏਗਾ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਹੜੇ ਉਹਨਾਂ ਗੁਰਮੁਖਾਂ ਦੀ ਸੰਗਤ ਕਰਦੇ ਹਨ, ਉਹਨਾਂ ਦਾ ਸੰਸਾਰ ਵਿੱਚ ਆਉਣਾ ਇਹ ਮਨੁੱਖਾ ਦੇਹੀ ਪ੍ਰਵਾਨ ਹੋ ਜਾਂਦੀ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ, ਕਿਤੇ ਉਹਨਾਂ ਗੁਰਮੁਖਾਂ ਦੀ ਸੰਗਤ ਕਰਦੇ ਹਾਂ, ਸਾਡਾ ਵੀ ਸੰਸਾਰ ਵਿੱਚ ਆਉਣਾ ਸਫਲ ਹੋ ਜਾਏ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਬਾਪੇ ਮੇਲੇ ਹੋ ਜਾਣ। ਇਤਨੇ ਵਿਚਾਰ ਪ੍ਰਵਾਨ ਕਰਨੇ। ਵਿਚਾਰ ਕਰਦੇ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਇਆ ਕਰਦੀਆਂ ਹਨ। ਸੰਗਤ ਗੁਰੂ ਬਖਸ਼ਣ ਯੋਗ ਹੈ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।